ਬਈ ਹੋ ਕੇ ਅੱਸੀਆਂ ਤੋਂ ਪਾਰ ਸੁੱਧ ਬੁੱਧ ਮੁੱਕ ਜੇ, ਉਹ ਕਰਕੇ ਤਬਾਹੀ ਜਦੋਂ ਯੁੱਧ ਮੁੱਕ ਜੇ, ਹੋਏ ਫੇਰ ਉਹ ਚਿਹਰਿਆਂ ਤੇ ਰੌਣਕਾਂ ਨਹੀਂ ਰਹਿੰਦੀਆਂ, ਫੇਰ ਉਹ ਚਿਹਰਿਆਂ ਤੇ ਰੌਣਕਾਂ ਨਹੀਂ ਰਹਿੰਦੀਆਂ। ਉਹ ਜਦੋਂ ਮੱਟੀਆਂ ਪੜੋਲਿਆਂ ਚੋਂ ਦਾਣਾ ਮੁੱਕ ਜੇ, ਬਈ ਬੰਦਾ ਲੋਲੇ ਪਰਿਵਾਰ ਚੋਂ ਸਿਆਣਾ ਮੁੱਕ ਜੇ।
ਕੀ ਬਾਤ ਹੈ।
ਉਹ ਬੂਹੇ ਬੈਠੀ ਧੀ ਦਾ ਸਹੁਰੀ ਜਾਣਾ ਮੁੱਕ ਜੇ, ਹਾਏ ਫੇਰ ਉਹ ਚਿਹਰਿਆਂ ਤੇ ਰੌਣਕਾਂ ਨਹੀਂ ਰਹਿੰਦੀਆਂ, ਫੇਰ ਉਹ ਚਿਹਰਿਆਂ ਤੇ ਰੌਣਕਾਂ ਨਹੀਂ ਰਹਿੰਦੀਆਂ। ਉਹ ਜਦੋਂ ਪਰਿਵਾਰ ਚੋਂ ਥਵਾਕ ਮੁੱਕ ਜੇ ਤੇ ਆਦਮੀ ਨੂੰ ਰਿਸ਼ਤੇ ਦੀ ਝਾਕ ਮੁੱਕ ਜੇ, ਉਹ ਝੜਦੀ ਵਰੇਸੇ ਜੇ ਜਵਾਕ ਮੁੱਕ ਜੇ, ਉਹ ਝੜਦੀ ਵਰੇਸੇ ਜੇ ਜਵਾਕ ਮੁੱਕ ਜੇ, ਹਾਏ ਫੇਰ ਉਹ ਚਿਹਰਿਆਂ ਤੇ ਰੌਣਕਾਂ ਨਹੀਂ ਰਹਿੰਦੀਆਂ, ਫੇਰ ਉਹ ਚਿਹਰਿਆਂ ਤੇ ਰੌਣਕਾਂ ਨਹੀਂ ਰਹਿੰਦੀਆਂ। ਓਏ ਉਮਰਾਂ ਨੂੰ ਝੋਰਾ ਖਾਂਦਾ, ਆਸ਼ਕ ਨੂੰ ਕੋਰਾ ਖਾਂਦਾ, ਆਖਣਗੇ ਲੋਕ ਨਸ਼ੇੜੀ, ਅਮਲੀ ਚਾਹੇ ਭੋਰਾ ਖਾਂਦਾ। ਓਏ ਧਰਤੀ ਨੂੰ ਸ਼ੋਰਾ ਖਾਂਦਾ ਤੇ ਗੋਰਾ ਰੰਗ ਨਾਰਾਂ ਨੂੰ ਖਾ ਜਾਂਦੀ ਜੰਗ ਸੋਹਣਿਆ, ਓਏ ਮਾਰੂ ਹਥਿਆਰਾਂ ਨੂੰ ਖਾ ਜਾਂਦੀ ਜੰਗ ਹਾਣੀਆਂ। ਓ ਫਸਲਾਂ ਨੂੰ ਗੜੇ ਮਾਰਦੇ, ਪਿੰਡ ਨੂੰ ਦੋ ਧੜੇ ਮਾਰਦੇ, ਤੀਵੀਂ ਨੂੰ ਵਿਆਹੇ ਕੁੱਟਦੇ, ਮੱਖੀਆਂ ਤਾਂ ਛੜੇ ਮਾਰਦੇ। ਓਏ ਜ਼ੁਲਮਾਂ ਨੂੰ ਕੌਮੀ ਹੀਰੇ ਸੂਲੀ ਤੇ ਚੜੇ ਮਾਰਦੇ, ਜਿਗਰਾ ਤਾਂ ਕੋਈ ਰੱਖਦਾ, ਓਏ ਗੱਲਾਂ ਤਾਂ ਬੜੇ ਮਾਰਦੇ, ਜਿਗਰਾ ਤਾਂ ਕੋਈ ਰੱਖਦਾ, ਓਏ ਗੱਲਾਂ ਤਾਂ ਬੜੇ ਮਾਰਦੇ। ਨੈਣ ਦੋ ਲੜੇ ਮਾਰਦੇ, ਇਹ ਵੀ ਤਾਂ ਅੜੇ ਮਾਰਦੇ, ਮੋੜਾਂ ਤੇ ਖੜੇ ਮਾਰਦੇ, ਜੋ ਪਹੁੰਚ ਗਏ ਸਤਾਰਾਂ ਨੂੰ ਖਾ ਜਾਂਦੀ ਜੰਗ ਸੋਹਣਿਆ, ਓਏ ਮਾਰੂ ਹਥਿਆਰਾਂ ਨੂੰ ਖਾ ਜਾਂਦੀ ਜੰਗ ਹਾਣੀਆਂ। ਓਏ ਗੁੰਡੇ ਦਾ ਰਾਜ ਮਾਰਦਾ, ਲੋਭੀ ਨੂੰ ਦਾਜ ਮਾਰਦਾ, ਬੇਸ਼ੁਕਰੇ ਬੇਸੁਰਿਆਂ ਨੂੰ ਸੁਰਸੰਗੀ ਸਾਜ ਮਾਰਦਾ। ਓ ਮੈਨੂੰ ਤਾਂ ਰਾਜੇ ਬਾਈ ਦੀ ਸਿਹਤ ਦਾ ਰਾਜ ਮਾਰਦਾ, ਡੂੰਘੀ ਗੱਲ ਕਰਦਾ ਦੇਬੀ ਓ ਤਿੱਖੀਆਂ ਸਰਤਾਜ ਮਾਰਦਾ, ਡੂੰਘੀ ਗੱਲ ਕਰਦਾ ਦੇਬੀ ਓ ਤਿੱਖੀਆਂ ਸਰਤਾਜ ਮਾਰਦਾ। ਹੁੰਦੀ ਜੋ ਲੋਕ ਅਦਾਲਤ, ਚੰਗਿਆਂ ਦੀ ਕਰੇ ਵਕਾਲਤ, ਵਿਰਸੇ ਦੀ ਮੰਦੀ ਹਾਲਤ ਜੀ ਕਹਿ ਦੋ ਫਨਕਾਰਾਂ ਨੂੰ ਖਾ ਜਾਂਦੀ ਜੰਗ ਸੋਹਣਿਆ, ਓਏ ਮਾਰੂ ਹਥਿਆਰਾਂ ਨੂੰ ਖਾ ਜਾਂਦੀ ਜੰਗ ਹਾਣੀਆਂ। ਓ ਕੀ ਲੈਣਾ ਠੱਗ ਬੰਨ ਕੇ, ਕਿੱਲਿਆਂ ਤੇ ਬੱਗ ਬੰਨ ਕੇ, ਸ਼ੇਰਾਂ ਨੂੰ ਕੌਣੀ ਵਾਲਿਆਂ ਓਏ ਗਿੱਦੜਾਂ ਦੇ ਸੱਗ ਬੰਨ ਕੇ, ਓ ਪਾਣੀ ਦੇ ਮਾਰਨ ਛਿੱਟੇ, ਪੱਲੇ ਜੋ ਅੱਗ ਬੰਨ ਕੇ, ਮਾੜੀ ਗੱਲ ਪੀਣ ਬੀੜੀਆਂ, ਓਏ ਸਿਰ ਤੇ ਜੋ ਪੱਗ ਬੰਨ ਕੇ, ਪੀਣ ਬੀੜੀਆਂ, ਓਏ ਸਿਰ ਤੇ ਜੋ ਪੱਗ ਬੰਨ ਕੇ। ਓ ਮਿੱਤਰੋ ਇਹ ਦੇਸ਼ ਨਾ ਹੁੰਦਾ ਜੇ ਬਾਪੂ ਦਸ਼ਮੇਸ਼ ਨਾ ਹੁੰਦਾ, ਓ ਮਿੱਤਰੋ ਇਹ ਦੇਸ਼ ਨਾ ਹੁੰਦਾ ਜੇ ਬਾਪੂ ਦਸ਼ਮੇਸ਼।